ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਮੈਂ ਨਾਹੀ ਕਛ ਹਉ ਨਾਹੀ, ਕਛ ਆਹੇ ਨਾ ਮੋਰਾ। ਔਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਔਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਪਰਮ ਸਨਮਾਨਯੋਗ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੀ ਸਾਧ ਸੰਗਤ, ਹਫ਼ਤਾਵਾਰੀ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਸਮੁੱਚੀ ਸਾਧ ਸੰਗਤ, ਆਪ ਜੀ ਨੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਸਰਵਣ ਕੀਤੇ। ਉਪਰੰਤ ਇਸ ਸਥਾਨਾਂ ਦੇ ਹਜ਼ੂਰੀ ਰਾਗੀ ਭਾਈ ਜਗਜੀਤ ਸਿੰਘ ਕੁਹਾੜਕਾ, ਉਹਨਾਂ ਪਾਸੋਂ ਗੁਰਬਾਣੀ ਦੇ ਸ਼ਬਦ ਸੁਣੇ। ਅੱਜ ਦਾ ਜੋ ਵਿਸ਼ਾ ਹੈ, ਭਗਤ ਤੇ ਭਗਤੀ ਹੈ। ਭਗਤ ਕਿਸ ਨੂੰ ਕਹਿੰਦੇ ਹੈ ਤੇ ਭਗਤੀ ਕਿੱਥੋਂ ਉਪਜਦੀ ਹੈ, ਇਹਦੀ ਆਪਾਂ ਵਿਚਾਰ ਕਰਨੀ ਹੈ। ਸਾਰੇ ਅਦਬ ਸਤਕਾਰ ਦੇ ਨਾਲ ਦੋਨੋਂ ਹੱਥ ਜੋੜ ਕੇ ਸੀਸ ਝੁਕਾ ਕੇ ਸਤਿਗੁਰੂ ਨੂੰ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਿਸ ਨੂੰ ਕਹਿੰਦੇ ਹਨ? ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਸ਼ਬਦ ਪੜ੍ਹਿਆ, ਭਗਤ ਭਗਤ ਸੁਣੀਐ ਤਹ ਲੋਏ, ਜਾ ਕੈ ਹਿਰਦੈ ਇੱਕ ਹੋਏ। ਸੁਣਿਆ ਜਾਂਦਾ ਹੈ ਤੇ ਉਹ ਲੋਕ ਤਿੰਨਾਂ ਲੋਕਾਂ ਦੇ ਵਿੱਚ ਉਹਦੀ ਸੋਭਾ ਹੁੰਦੀ ਹੈ ਜਿਹਨੇ ਭਗਤੀ ਕਮਾਈ ਹੈ, ਜਿਹਨੇ ਭਗਤੀ ਖੱਟੀ ਹੈ। ਪਹਿਲਾਂ ਮੈਂ ਆਪ ਜੀ ਨੂੰ ਦੱਸਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ। ਸਭ ਨੂੰ ਸਤਿਕਾਰ ਦਿੱਤਾ ਹੈ। ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਸਮਝਾਉਣਾ ਕੀਤਾ, ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ।
ਜਿਸ ਨੂੰ ਲੋਕ ਛੀਪਾ ਕਹਿ ਕੇ ਬੁਲਾਉਂਦੇ ਸਨ ਭਗਤਾਂ ਦੇ ਵਿੱਚੋਂ, ਕਬੀਰ ਭਗਤ, ਨਾਮਦੇਵ, ਜੈਦੇਵ, ਨਾਮਾ, ਤਰਲੋਚਨ, ਤਲੋਚਨ, ਇਹ ਸਾਰੇ ਭਗਤਾਂ ਨੂੰ ਸਤਿਕਾਰ ਦਿੱਤਾ ਗਿਆ ਗੁਰਬਾਣੀ ਦੇ ਜ਼ਰੀਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਆਪਾਂ ਜਦੋਂ ਮੱਥਾ ਟੇਕਦੇ ਹਾਂ ਤਾਂ ਉਹਨਾਂ ਭਗਤਾਂ ਨੂੰ ਟਿਕਦਾ ਹੈ। ਤਿੰਨਾਂ ਲੋਕਾਂ ਦੇ ਵਿੱਚ, ਤਰਲੋਕੀ ਵਿੱਚ, ਸਾਰੇ ਜਗਤ ਦੇ ਵਿੱਚ ਨਾ ਉਹ ਮਨੁੱਖ ਸਾਰੇ ਜਗਤ ਵਿੱਚ ਭਗਤ ਭਗਤ ਸੁਣੀਦਾ। ਕਿਹੜਾ? ਜਿਹਦੇ ਹਿਰਦੇ ਦੇ ਵਿੱਚ ਭਗਤੀ ਹੈ, ਪ੍ਰੇਮ ਹੈ। ਜਾ ਕੈ ਹਿਰਦੈ ਇੱਕ ਹੋਏ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਇੱਕ ਹੈ। ਤੇ ਹਰ ਇੱਕ ਮਨੁੱਖ ਦੇ ਅੰਦਰ ਉਸ ਨੂੰ ਆਪਣਾ ਮੁਰਸ਼ਦ, ਆਪਣਾ ਗੁਰੂ ਇੱਕ ਪਰਮੇਸ਼ਰ ਦੇ ਰੂਪ ਦੇ ਵਿੱਚ ਸਭ ਨੂੰ ਦੇਖਦਾ ਹੈ ਤੇ ਦਿਸਦਾ ਹੈ। ਸੱਚ ਕਰਨੀ ਸੱਚ ਤਾਕੀ ਰਹਿਤ, ਸੱਚ ਹਿਰਦੈ ਸਤ ਮੁਖ ਕਹਿਤ। ਕਹਿੰਦੇ ਜ਼ਿੰਦਗੀ ਚਾਲ ਚੱਲਣ ਕਹਿਤ, ਜ਼ਿੰਦਗੀ ਦੇ ਅਸੂਲ, ਉਸ ਦੀ ਅਮਲੀ ਜ਼ਿੰਦਗੀ ਦੇ ਅਸੂਲ ਇੱਕ ਰਸ ਹਨ। ਸੱਚ ਹਿਰਦੈ ਸਤ ਮੁਖ ਕਹਿਤ, ਕਹਿੰਦੇ ਸਦਾ ਥਿਰ ਰਹਿਣ ਵਾਲਾ ਪ੍ਰਭੂ ਮੁਖ ਮੂੰਹ ਤੇ ਸੱਚਾ ਪ੍ਰਭੂ ਉਸ ਦੇ ਹਿਰਦੇ ਵਿੱਚ ਵੀ ਹੇ ਪ੍ਰਭੂ ਤੂੰ ਨਾਮ ਦਾ ਹੀ ਉਹ ਮੂੰਹੋਂ ਉਚਾਰਦਾ ਹੈ, ਪਰਮੇਸ਼ਰ ਦਾ ਨਾਮ ਹੀ ਮੁਖ ਤੋਂ ਉਚਾਰਦਾ ਹੈ। ਹੋਰ ਉਸ ਦੇ ਮਨ ਤੇ ਕਿਸੇ ਵੀ ਚੀਜ਼ ਦਾ, ਕਿਸੇ ਵੀ ਵਸਤੂ ਦਾ, ਕਿਸੇ ਵੀ ਗੱਲ ਦਾ ਅਸਰ ਨਹੀਂ ਹੁੰਦਾ। ਉਸ ਨੂੰ ਕਹਿੰਦੇ ਹਨ ਭਗਤ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚ ਵਰਤੈ ਸਾਚਾ ਪਸਾਰ। ਉਸ ਮਨੁੱਖ ਦੀ ਨਜ਼ਰ ਦੇ ਵਿੱਚ ਸੱਚੇ ਪ੍ਰਭੂ ਦੇ ਰੰਗ ਵਿੱਚ ਰੰਗੀ ਹੋਈ, ਤਾਂਹੀਓ ਸਾਰਾ ਦ੍ਰਿਸ਼ਟਮਾਨ ਜਗਤ ਜਿਹੜਾ ਉਸ ਨੂੰ ਪ੍ਰਭੂ ਦਾ ਰੂਪ ਦਿਸਦਾ ਹੈ, ਉਸ ਨੂੰ ਭਗਤ ਆਖੀਦਾ ਹੈ। ਸਤਿਗੁਰੂ ਮਹਾਰਾਜ ਨੇ ਭਗਤ ਬਣਨ ਦੇ ਤੇ ਭਗਤੀ ਕਰਨ ਦੇ ਬੜੇ ਹੀ ਅਨੋਖੇ ਵਿਸਥਾਰ ਦੇ ਨਾਲ ਸਾਨੂੰ ਦੱਸਣਾ ਕੀਤਾ ਭਗਤ ਕਿਵੇਂ ਬਣਿਆ ਜਾਂਦਾ। ਇੱਦਾਂ ਨਹੀਂ ਕਿ ਕੋਈ ਬਸਤਰ ਪਾ ਪਹਿਨ ਕਰਕੇ, ਉੱਚਾ ਲੰਮਾ ਸੋਹਣਾ ਚੋਲਾ ਪਾ ਕੇ, ਕੰਨੀ ਮੁੰਦਰਾਂ ਪਾ ਕੇ, ਪਿੰਡੇ ਤੇ ਵਿਭੂਤੀ ਮਲ ਕੇ ਭਗਤ ਤੇ ਜਾਂ ਸਾਧੂ ਨਹੀਂ ਅਖਵਾਇਆ ਜਾਂਦਾ। ਭਗਤੀ ਕਿਸ ਤਰ੍ਹਾਂ ਉਪਜਦੀ ਹੈ, ਭਗਤੀ ਕਰਨ ਦੇ ਜਿਹੜੇ ਅਸੂਲ ਕੀ ਹੈ, ਭਗਤੀ ਕਰਨੀ ਕਿਵੇਂ ਹੈ। ਆਪਣੇ ਸਰੀਰ ਨੂੰ ਕਸ਼ਟ ਦੇ ਕੇ ਭਗਤੀ ਨਹੀਂ ਕੀਤੀ ਜਾ ਸਕਦੀ। ਮਹਾਰਾਜ ਕਹਿੰਦੇ ਕੋਈ ਧੂਣੀਆਂ ਤਾਪਦਾ, ਕੋਈ ਪੁੱਠਾ ਲਟਕਦਾ, ਕੋਈ ਜਲ ਧਾਰੇ ਕਰਦਾ। ਮਹਾਰਾਜ ਨੇ ਤਾਂ ਇਹਦਾ ਖੰਡਨ ਕੀਤਾ ਗੁਰਬਾਣੀ ਦੇ ਅੰਦਰ। ਪ੍ਰਭੂ ਸਭ ਥਾਈਂ ਮੌਜੂਦ ਦਿਸਦਾ ਤੇ ਪ੍ਰਭੂ ਦਾ ਹੀ ਸਾਰਾ ਖਿਲਾਰਾ ਦਿਸਦਾ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਜਿਸ ਮਨੁੱਖ ਨੇ ਅਕਾਲ ਪੁਰਖ ਨੂੰ ਸਦਾ ਥਿਰ ਰਹਿਣ ਵਾਲਾ ਸਮਝਿਆ, ਪਰਮੇਸ਼ਰ ਸਦਾ ਥਿਰ ਹੈ, ਉਹ ਤੋਂ ਵੱਡਾ ਕੋਈ ਨਹੀਂ ਹੈ। ਜੋ ਕਰਨ ਕਰਨਾ ਕਰਾਵਣ ਵਾਲਾ ਪਰਮੇਸ਼ਰ ਹੀ ਹੈ ਸਭ।
ਤੇ ਨਾਨਕ ਸੋ ਜਨ ਸੱਚ ਸਮਾਤਾ, ਉਹ ਮਨੁੱਖ ਸਦਾ ਸਥਿਰ ਰਹਿਣ ਵਾਲੇ ਵਿੱਚ ਲੀਨ ਹੋ ਜਾਂਦਾ ਹੈ, ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ, ਉਸ ਦੀ ਭਗਤੀ ਉਸ ਨੂੰ ਪਿਆਰੀ ਲੱਗਦੀ ਹੈ। ਕਿਸੇ ਆਪਣੇ ਇਸ਼ਟ ਦੇਵ ਦੀ ਉਪਾਸਨਾ ਕਰਨਾ ਤੇ ਪਰਮੇਸ਼ਰ ਦੇ ਚਰਨਾਂ ਨਾਲ ਪਿਆਰ ਲਾਉਣਾ, ਉਸ ਦੇ ਚਰਨਾਂ ਦਾ ਧਿਆਨ ਧਰਨਾ, ਇੱਕ ਮਨ ਹੋ ਕੇ ਬੇਨਤੀ ਕਰਨ ਦੇ ਨਾਮ ਨੂੰ ਕਹਿੰਦੇ ਆ ਭਗਤੀ। ਭਗਤੀ ਜਦੋਂ ਉਪਾਸਕ ਉਪਾਸਨਾ ਕਰਨ ਲਈ ਆਪਣੇ ਉਪਾਸਕ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ, ਉਸ ਨੂੰ ਕਹਿੰਦੇ ਆ ਭਗਤੀ। ਤੇ ਇਸ ਜਗਤ ਵਿੱਚ ਮਾਨਸ ਜਨਮ ਪਾ ਕੇ ਪਰਮਾਤਮਾ ਦੀ ਭਗਤੀ ਕਰਨੀ ਸ੍ਰੇਸ਼ਟ ਕਰਮ ਹੈ। ਜਿਹੜਾ ਆਪਾਂ ਨੂੰ ਮਨੁੱਖਾ ਜਨਮ ਮਿਲਿਆ ਨਾ, ਇਸ ਦੇ ਵਿੱਚ ਹੀ ਅਸੀਂ ਪਰਮੇਸ਼ਰ ਨੂੰ ਪਾ ਸਕਦੇ ਹਾਂ, ਹੋਰ ਕੋਈ ਜੂਨੀਆਂ ਨਹੀਂ ਆ। ਦੇਖੋ ਮਹਾਰਾਜ ਨੇ ਮਨੁੱਖ ਵੀ ਬਣਾਇਆ ਤੇ ਪਸ਼ੂ ਵੀ ਬਣਾਏ ਆ, ਜੀਵ ਜੰਤੂ ਵੀ ਬਣਾਏ ਆ। ਹੁਣ ਪਸ਼ੂਆਂ ਦੀ ਗੱਲ ਜੇ ਆਪਾਂ ਕਰੀਏ, ਪਸ਼ੂਆਂ ਕੋਲੇ ਇੱਕ ਤਨ ਹੈ, ਉਹਨਾਂ ਕੋਲੇ ਮਨ ਨਹੀਂ ਹੈ। ਸਰੀਰ ਹੈ ਉਹਨਾਂ ਕੋਲੇ, ਮਨ ਨਹੀਂ ਹੈ, ਤਨ ਹੈ। ਦੇਵਤਿਆਂ ਕੋਲੇ ਤਨ ਨਹੀਂ ਹੈ, ਉਹਨਾਂ ਕੋਲੇ ਮਨ ਹੈ। ਆਪਣੇ ਕੋਲੇ ਮਹਾਰਾਜ ਨੇ ਮਨ ਵੀ ਦਿੱਤਾ ਤੇ ਤਨ ਵੀ ਦਿੱਤਾ ਤੇ ਧਨ ਵੀ ਦਿੱਤਾ ਹੈ। ਅਸੀਂ ਤਾਂਹੀਓ ਤਾਂਹੀਓ ਭਗਤੀ ਵੀ ਨਹੀਂ ਕਰ ਰਹੇ, ਤਾਂ ਸ਼ੁਕਰਾਨਾ ਨਹੀਂ ਕਰ ਰਹੇ। ਬਿਨ ਭਗਤੀ ਤਨ ਹੋਸੀ ਛਾਰ, ਭਾਈ ਰੇ ਭਗਤਹੀਨ ਕਾਹੇ ਜਗ ਆਇਆ। ਮਹਾਰਾਜ ਨੇ ਬੜੀਆਂ ਉਦਾਹਰਨਾਂ ਗੁਰਬਾਣੀ ਅੰਦਰ ਦਿੱਤੀਆਂ ਨੇ। ਬਿਨਾਂ ਭਗਤੀ ਤੋਂ ਕਲਿਆਣ ਦੀ ਪ੍ਰਾਪਤੀ ਨਹੀਂ ਹੁੰਦੀ। ਜਿਹੜੇ ਭਗਤੀ ਕਰਦੇ ਨੇ ਉਹ ਸਦਾ ਹੀ ਦੁਨੀਆ 'ਚ ਮਾਣਯੋਗ ਹਨ, ਤੇ ਜਿਨ੍ਹਾਂ ਭਗਤੀ ਕੀਤੀ ਉਹ ਕਲਿਆਣ, ਉਹ ਉਹਨਾਂ ਦੀ ਕਲਿਆਣ ਹੁੰਦੀ, ਉਹ ਸਦਾ ਹੀ ਦੁਨੀਆ ਤੋਂ ਅਟਲ ਹਨ। ਜੈਸੇ ਧਰੂ ਪ੍ਰਹਿਲਾਦ ਵੇਖੋ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਹੁਣ ਧਰੂ ਦੀ ਕਿੰਨੀ ਉਮਰ ਸੀ? ਪੰਜ ਸਾਲ ਦੀ ਉਮਰ ਦੇ ਵਿੱਚ ਧਰੂ ਭਗਤੀ ਕਰਨ ਤੁਰ ਪਿਆ। ਕਿਸ ਤਰ੍ਹਾਂ ਭਗਤੀ ਕੀਤੀ? ਇੱਕ ਮਾਂ ਮਤਰੇਈ ਨੇ ਪਿਤਾ ਦੀ ਗੋਦ ਦੇ ਵਿੱਚੋਂ ਖਿੱਚ ਕੇ ਧੂ ਕੇ ਬਾਹਰ ਕੱਢਤਾ। ਕਹਿੰਦੀ ਤੂੰ ਇਹਦਾ ਹੱਕਦਾਰ ਨਹੀਂ, ਮਤਰੇਈ ਮਾਂ ਨੇ। ਹਾਲਾਂਕਿ ਉਹਦੀ ਮਾਂ ਇੱਕ ਜਿਉਂਦੀ ਵੀ ਸੀ, ਤੇ ਆਪਣੀ ਮਾਂ ਕੋਲ ਜਾ ਕੇ ਬੁੱਕਲ ਦੇ ਵਿੱਚ ਬਹਿ ਕੇ ਕਹਿੰਦਾ, ਮਾਂ ਤੂੰ ਗੋਲੀ ਹੈ ਕਿ ਰਾਣੀ ਹੈ, ਮੈਨੂੰ ਇਹ ਦੱਸ ਵੀ ਮੈਨੂੰ ਮਤਰੇਈ ਨੇ, ਮੇਰੀ ਮਾਂ ਨੇ, ਮੈਂ ਵੀ ਮਾਂ ਸਮਝਿਆ ਉਸ ਨੂੰ, ਪਰ ਉਸ ਨੇ ਮੈਨੂੰ ਮੇਰੇ ਪਿਤਾ ਦੀ ਗੋਦ ਵਿੱਚੋਂ ਧੂ ਕੇ ਬਾਹਰ ਕੱਢ ਦਿੱਤਾ। ਉਹ ਕਹਿਣ ਲੱਗੀ, ਪੁੱਤਰ ਜਦੋਂ ਮੈਂ ਵਿਆਹੀ ਸੀ ਮੇਰਾ ਮਾਣ ਸਤਿਕਾਰ ਬਹੁਤ ਸੀ, ਤੇ ਜਦੋਂ ਦੂਸਰੀ ਰਾਣੀ ਆਈ ਮੇਰਾ ਮਾਣ ਸਤਿਕਾਰ ਘਟ ਗਿਆ। ਕਿਉਂ ਘਟਿਆ? ਕਿਉਂਕਿ ਭਗਤੀ ਫਿਰ ਧਰੂ ਕਰਦਾ ਕਿਵੇਂ? ਇੱਕ ਜ਼ਰੀਆ ਬਣਿਆ।
ਉਹ ਫਿਰ ਕਹਿੰਦਾ, ਮਾਂ ਫਿਰ ਮੈਨੂੰ ਇਹ ਰਾਜ ਕਿਸ ਤਰ੍ਹਾਂ ਮਿਲੇਗਾ? ਉਹ ਕਹਿੰਦੀ, ਪੁੱਤਰ ਭਗਤੀ ਕਰਨੀ ਪਊਗੀ। ਮਾਂ ਨੇ ਆਪਣੇ ਪੁੱਤਰ ਨੂੰ ਇੱਕ ਇਹੋ ਜਿਹਾ ਬਚਨ ਕਿਹਾ ਤੇ ਪੰਜ ਸਾਲ ਦੀ ਉਮਰ 'ਚ ਨਾ ਧਰੂ ਬਾਹਰ ਨੂੰ ਤੁਰ ਪਿਆ ਜੰਗਲਾਂ ਨੂੰ। ਜਦੋਂ ਤੁਰਿਆ ਜਾਂਦਾ ਤੇ ਨਾਰਦ ਮੁਨੀ ਜੀ ਮਿਲੇ, ਕਹਿੰਦੇ ਵੀ ਬੱਚਾ ਇਹ ਕਿੱਧਰ ਤੁਰਿਆ ਜਾਂਦਾ ਹੈ ਇਸ ਸਮੇਂ? ਬੁਲਾਇਆ ਗਿਆ ਵੀ ਕਿਸ ਤਰ੍ਹਾਂ, ਕਾਹ ਤੋਂ, ਵੀ ਕਿੱਧਰ ਨੂੰ ਚੱਲਿਆ? ਕਹਿੰਦਾ ਮੈਂ ਰਾਜ ਭਾਗ ਲੈਣਾ, ਮੈਂ ਭਗਤੀ ਕਰਨ ਚੱਲਿਆ। ਉਹ ਕਹਿਣ ਲੱਗਾ ਵੀ ਤੇਰੀ ਉਮਰ ਬੜੀ ਛੋਟੀ ਹੈ, ਜੰਗਲ 'ਚ ਜੀਵ ਜੰਤੂ ਨੇ, ਖਾ ਜਾਣਗੇ, ਬਹੁਤ ਡਰਾਵਣੇ ਡਰਾਵੇ ਵੀ ਦਿੱਤੇ, ਪਰ ਨਹੀਂ, ਅਟਲ ਜਿਹੜੀ ਉਹਦੇ ਬਚਨ ਸੀ, ਉਹਦੀ ਜਿਹੜਾ ਅਲਸ਼ਾ ਸੀ, ਉਹ ਕਹਿੰਦਾ ਵੀ ਮੈਂ ਭਗਤੀ ਕਰਕੇ ਇਹ ਰਾਜ ਲੈਣਾ ਹੈ। ਉਹ ਕਹਿਣ ਲੱਗਾ, ਨਾਰਦ ਕਹਿਣ ਲੱਗਾ ਵੀ ਖੜ੍ਹ ਜਾ। ਨਾਰਦ ਮੁਨੀ ਕਹਿੰਦਾ ਮੈਂ ਤੇਰੇ ਪਿਤਾ ਦੇ ਨਾਲ ਰਾਜੇ ਨਾਲ ਗੱਲ ਕਰਕੇ ਆਉਣਾ। ਜਾ ਕੇ ਕਿਹਾ ਵੀ ਤੇਰਾ ਪੁੱਤਰ ਛੋਟੀ ਜਿਹੀ ਉਮਰ ਵਿੱਚ ਭਗਤੀ ਕਰਨ ਤੁਰਿਆ, ਤੂੰ ਐਡਾ ਨਿਰਦਈ ਕਿਸ ਤਰ੍ਹਾਂ ਹੋਇਆ? ਉਹ ਕਹਿੰਦਾ ਉਹਨੂੰ ਮੋੜ ਲਿਆ, ਅੱਧਾ ਰਾਜ ਭਾਗ ਮੈਂ ਉਹਨੂੰ ਦੇਵਾਂਗਾ। ਉਹਨੂੰ ਮੋੜ ਲਿਆ। ਫਿਰ ਧਰੂ ਸੋਚਦਾ ਵੀ ਜਦੋਂ ਹੁਣ ਮੈਂ ਭਗਤੀ ਹਜੇ ਤਾਂ ਮੈਂ ਕੀਤੀ ਨਹੀਂ, ਭਗਤੀ ਕਰਨ ਤੁਰਿਆ, ਮੈਨੂੰ ਅੱਧਾ ਰਾਜ ਮਿਲ ਗਿਆ, ਜੇ ਮੈਂ ਭਗਤੀ ਕਰਾਂਗਾ ਤੇ ਫਿਰ ਮੇਰਾ ਨਾਮ ਕੀ ਹੋਊਗਾ? ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਘਰ ਦੇ ਵਿੱਚ ਇੱਕ ਮੈਂਬਰ ਹੋਵੇ ਨਾ, ਬੱਚਾ ਵੀ ਕਈ ਵਾਰੀ ਮਾਂ ਪਿਓ ਨੂੰ ਗੁਰੂ ਦੇ ਲੜ ਲਾ ਦਿੰਦਾ ਹੈ, ਤੇ ਕਈ ਵਾਰੀ ਮਾਂ ਪਿਓ ਦੀ ਸਿੱਖਿਆ ਬੱਚੇ ਨੂੰ ਨਰਕਾਂ ਚੋਂ ਕੱਢ ਕੇ ਸੁਰਗਾਂ 'ਚ ਪਹੁੰਚਾ ਦਿੰਦੀ ਹੈ। ਇੱਕ ਮਾਂ ਹੈ ਨਾ ਜਿਹੜੀ, ਉਹ ਵੀ ਗੁਰੂ ਹੈ ਸਭ ਤੋਂ ਵੱਡਾ। ਇਸ ਕਰਕੇ ਪ੍ਰਹਿਲਾਦ ਭਗਤ, ਕਬੀਰ ਜੀ ਭਗਤ, ਨਾਮਦੇਵ ਜੀ ਭਗਤ, ਰਵਿਦਾਸ ਜੀ ਅਤੇ ਹੋਰ ਸਭ ਭਗਤਾਂ ਦੇ ਨਾਮ ਦੁਨੀਆ ਵਿੱਚ ਅਟਲ ਹਨ, ਕਿਉਂਕਿ ਉਹਨਾਂ ਨੂੰ ਭਗਤੀ ਕਰਨ ਕਰਕੇ ਹੀ ਅਟਲ ਉੱਚੀ ਪਦਵੀ ਜਿਹੜੀ ਉਹ ਮਿਲੀ ਹੈ। ਤੇ ਉਸ ਵਕਤ ਦੁਨੀਆ ਦੇ ਵੱਡੇ ਵੱਡੇ ਰਾਜੇ ਮੌਜੂਦ ਆ, ਜਿਨ੍ਹਾਂ ਨੇ ਦੁਨੀਆ ਦੇ ਚੱਕਰਵਰਤੀ ਰਾਜੇ ਰਾਜ ਕੀਤੇ ਹੈ, ਪਰ ਉਹਨਾਂ ਦਾ ਨਾਮ ਦੁਨੀਆ 'ਚ ਕੋਈ ਨਹੀਂ ਲੈਂਦਾ। ਤੇ ਸੋ ਜੋ ਪੁਰਸ਼ ਦੁਨੀਆ 'ਚ ਭਗਤੀ ਕਰਦਾ ਭਾਈ, ਉਹੀ ਆਪਣੇ ਜਨਮ ਨੂੰ ਸਫਲਾ ਕਰਕੇ ਇਸ ਸੰਸਾਰ ਤੋਂ ਜਾਂਦਾ ਹੈ ਤੇ ਹੋਰਨਾਂ ਨੂੰ ਵੀ ਤਾਰਦਾ। ਤੇ ਗੁਰੂ ਜੀ ਦੱਸਦੇ ਨੇ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਹ ਜਨ ਕੋ ਸਦਾ ਨਮਸਕਾਰ। ਇਹ ਭਗਤੀ ਭਾਵ ਦੇ ਖਿਆਲ ਉੱਤੇ ਟਿਕਦੇ ਹਨ, ਜਿੱਥੇ ਇੱਕ ਸਾਧ ਸੰਗਤ ਕਿਰਪਾ ਹੋਵੇ ਤੇ ਸਾਧ ਸੰਗਤ ਦੀ ਸੇਵਾ ਕਰਕੇ ਮਨ ਪਵਿੱਤਰ ਹੋਵੇ, ਹਿਰਦੇ 'ਚ ਗਰੀਬੀ ਵਸਦੀ ਹੋਵੇ, ਕਿਉਂਕਿ ਭਗਤਾਂ ਦਾ ਆਸਰਾ ਗੁਰੂ ਹਨ। ਤੇ ਗਰੀਬੀ ਹੈ ਦੱਸੀ ਹੈ, ਜੈਸੇ ਸਾਹਿਬ ਦੱਸਦੇ ਨਾ, ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇਨ ਛਾਰੀ, ਇਸ ਆਗੈ ਕੋ ਨਾ ਟਿਕੈ ਵੇਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਇਸ ਭਗਤੀ ਦੇ ਕਾਰਨ ਲਈ ਨਿਮਰਤਾ ਭਾਵ ਮਹਾਰਾਜ ਕਹਿੰਦੇ ਗਰੀਬੀ ਸਦਾ ਹੀ ਲੋੜ ਹੈ, ਕਿਉਂਕਿ ਭਗਤੀ ਕਰਨੀ ਬੜੀ ਕਠਿਨ ਹੈ। ਹੁਣ ਗਰੀਬੀ ਇਹ ਨਾ ਸਮਝੋ ਕਿ ਪਾਟੇ ਪੁਰਾਣੇ ਕੱਪੜੇ ਪਾ ਕੇ ਉਹ ਗਰੀਬੀ ਹੈ। ਹਿਰਦੇ ਦੇ ਅੰਦਰ ਗਰੀਬੀ ਹੋਣੀ ਚਾਹੀਦੀ ਹੈ, ਸਾਡੇ ਅੰਦਰ ਦਇਆ ਹੋਣੀ ਚਾਹੀਦੀ ਹੈ, ਸਾਡੇ ਅੰਦਰ ਪ੍ਰੇਮ ਹੋਣਾ ਚਾਹੀਦਾ ਹੈ, ਕਿਉਂਕਿ ਸਤਿਗੁਰੂ ਪ੍ਰੇਮ ਭਗਤ ਦਾ ਭੁੱਖਾ ਹੈ, ਪਰਮੇਸ਼ਰ ਭਾਉ ਭਗਤ ਦਾ ਭੁੱਖਾ।
ਇਹਨੂੰ ਬਹੁਤ ਹੀ ਹਾਰ ਸ਼ਿੰਗਾਰ ਦੀ ਲੋੜ ਨਹੀਂ ਵੀ ਮੈਂ ਹਾਰ ਸ਼ਿੰਗਾਰ ਕਰਕੇ ਗੁਰੂ ਦੇ ਦਰਸ਼ਨ ਕਰਾਂ। ਸਤਿਗੁਰੂ ਮਹਾਰਾਜ ਤਾਂ ਭਾਵ ਭਗਤ ਦਾ ਭੁੱਖਾ। ਜੇ ਸਾਡੇ ਕੋਲੇ ਅੰਦਰ ਦੀ ਭਗਤੀ ਹੈ ਨਾ, ਸਾਡਾ ਅੰਦਰਲਾ ਸ਼ੁੱਧ ਹੈ, ਸਾਡਾ ਅੰਦਰਲਾ ਸ਼ਿੰਗਾਰਿਆ ਹੋਇਆ ਹੈ, ਤੇ ਅਸੀਂ ਭਗਤ ਹਾਂ। ਸੋ ਭਾਵੇਂ ਭਗਤੀ ਕਰਨੀ ਬੜੀ ਕਠਿਨ ਹੈ, ਪਰ ਪਰੰਤੂ ਭਗਤਾਂ ਨੇ ਭਗਤੀ ਕਰਨ ਸਮੇਂ ਦੁੱਖ ਨੂੰ ਸੁੱਖ ਕਰਕੇ ਮੰਨਿਆ, ਦੁੱਖ ਵਿੱਚ ਸੂਖ ਮਨਾਈ। ਭਗਤੀ ਕਰਨ ਲਈ ਭਗਤ ਜੀ ਦੀ ਮੱਤ ਬੜੀ ਉੱਚੀ ਹੋਣ ਦੀ ਲੋੜ ਹੈ, ਕਿਉਂਕਿ ਜੈਸੇ ਇੱਕ ਕਵੀ ਜੀ ਲਿਖਦੇ ਆ, ਸਹਸ ਬਨਕ ਜੈਸੇ ਬਿਨੈ ਤਫੈ ਹੋਏ ਏਕ ਨਗਾਰਾ, ਸਹਸ ਠੱਗ ਜਗ ਮਿਲੈ ਤਬ ਹੋਏ ਸੁਨਾਰਾ। ਸਤਿਗੁਰੂ ਨੇ ਉਦਾਹਰਨਾਂ ਬਾਣੀ ਅੰਦਰ ਬਹੁਤ ਦਿੱਤੀਆਂ ਨੇ ਪਾਵਨ ਗੁਰਬਾਣੀ ਉਹਨਾਂ ਉੱਪਰ ਲਿਖਿਆ ਕਿ ਲੋਕਾਂ ਦੀ ਅਕਲ ਵੱਧ ਤੋਂ ਵੱਧ ਦੱਸੀ ਹੈ, ਪਰ ਸਾਰਿਆਂ ਦੀ ਮਿਲਾ ਕੇ ਇੱਕ ਜਗ੍ਹਾ ਇਕੱਠੀ ਕਰ ਦਈਏ, ਸੋ ਜਿੰਨੀ ਇੱਕ ਜਗ੍ਹਾ ਇਕੱਠੀ ਹੋ ਜਾਵੇ ਕਰਤਾਰ ਦੀ ਭਗਤੀ ਕਰਨ ਲਈ, ਓਨੀ ਬੁੱਧੀ ਦੀ ਲੋੜ ਹੈ। ਇਸ ਦਾ ਮਤਲਬ ਕਿ ਸਿੱਧ ਹੁੰਦਾ ਕਿ ਭਗਤਾਂ ਦੀ ਬੁੱਧ ਸਭ ਤੋਂ ਸ੍ਰੇਸ਼ਟ ਹੈ ਤੇ ਉੱਚੀ ਮੰਨੀ ਜਾਂਦੀ ਹੈ। ਦੁਨੀਆ ਦੀ ਬੁੱਧ ਉਹਨਾਂ ਨਾਲੋਂ ਵੀ ਕਈ ਗੁਣਾ ਵੱਧ ਹੁੰਦੀ ਹੈ। ਇਸ ਭਗਤੀ ਦੇ ਕਰਨ ਕਰਕੇ ਭਾਈ ਭਗਤ ਨੀਵੀਆਂ ਜਾਤਾਂ ਉੱਤਮ ਹੈ। ਜੈਸੇ ਗੁਰੂ ਜੀ ਦੱਸਦੇ ਨਾ, ਜਾ ਕੇ ਕੁਟੰਬ ਕੇ ਢੇਡ ਸਭ ਢੋਰ ਢਵੰਤ ਫਿਰ ਹੈ ਅਜਹੂ ਬਨਾਰਸੀ ਆਸ ਪਾਸਾ। ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ ਰਹਾਉ। ਬੁਣ ਨਾ ਤਨ ਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਤੇ ਫਿਰ ਕੀ ਹੋਇਆ? ਸੈਣ ਨਾਈ, ਜਦੋਂ ਸੈਣ ਨਾਈ ਨੇ ਸੁਣਿਆ, ਸੈਣ ਨਾਈ ਬੁਤਕਾਰੀਓ ਘਰ ਘਰ ਸੁਣਿਆ, ਹਿਰਦੈ ਬਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਈਆਂ ਧੰਨਾ ਵੱਡ ਭਾਗਾ। ਜਦੋਂ ਧੰਨੇ ਨੇ ਸੁਣਿਆ ਨਾ ਕਿ ਸੈਣ ਨਾਈ ਦੀ ਬੜੀ ਜੈ ਜੈਕਾਰ ਹੈ, ਤੇ ਫਿਰ ਉਹਨੂੰ ਵੇਖ ਕੇ ਕਈ ਵਾਰੀ ਨਾ ਅਸੀਂ ਕਿਸੇ ਦਾ ਪੱਕਾ ਵੇਖ ਕੇ ਕੱਚਾ ਢਾਹ ਲੈਂਦੇ ਹਾਂ। ਹੁਣ ਕਹਿਣ ਦਾ ਭਾਵ ਮੈਂ ਇੱਥੇ ਸਮਝਾਉਣਾ ਕਿ ਸੈਣ ਨਾਈ ਸੀ ਜਿਹੜਾ, ਉਹਦੀ ਜਦੋਂ ਜੈ ਜੈਕਾਰ ਹੋ ਗਈ ਜਗਤ ਵਿੱਚ, ਤੇ ਧੰਨਾ ਭਗਤ ਵੀ ਕਹਿੰਦਾ ਵੀ ਮੇਰੀ ਵੀ ਹੋਣੀ ਚਾਹੀਦੀ ਹੈ। ਫਿਰ ਉਸਨੇ ਵੀ ਭਗਤੀ ਕੀਤੀ ਸੀ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਉਹਦੇ ਘਰ ਘਰ ਮਹਿਮਾ ਹੋਈ। ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ, ਉਹਨਾਂ ਉਹਦੇ ਹਿਰਦੇ 'ਚ ਪਰਮੇਸ਼ਰ ਵਸਿਆ ਤੇ ਉਹਨੂੰ ਵੀ ਭਗਤ ਦਾ ਰੂਪ ਦਿੱਤਾ ਗਿਆ। ਇਹ ਬਿਧ ਸੁਣ ਕੇ ਜਾਟ ਰੋ ਉੱਠ ਭਗਤੀ ਲੱਗਾ। ਕਹਿੰਦੇ ਜਦੋਂ ਇਹ ਸੁਣਿਆ ਨਾ ਜੱਟ ਧੰਨੇ ਨੇ, ਫਿਰ ਭਗਤੀ ਕਰਨ ਲੱਗ ਗਿਆ। ਮਿਲਿਆ ਪ੍ਰਤੱਖ ਗੁਸਈਆਂ ਧੰਨਾ ਵੱਡ ਭਾਗਾ। ਫਿਰ ਧੰਨੇ ਨੇ ਹੱਠ ਕਰ ਲਿਆ ਵੀ ਪ੍ਰਗਟ ਹੋ, ਭਗਤੀ ਕੀਤੀ ਤੇਰੀ, ਫੇਰ ਰੋਟੀ ਖਾਊਂ, ਫੇਰ ਭੋਜਨ ਛਕੂੰ। ਕਈ ਵਾਰੀ ਭਗਤਾਂ ਨੂੰ ਫਿਰ ਭਗਤਾਂ ਨੇ ਰੱਬ ਨੂੰ ਵਸ ਵੀ ਕੀਤਾ ਹੋਇਆ। ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਉਦਾਹਰਨਾਂ ਬਹੁਤ ਦਿੱਤੀਆਂ ਨੇ। ਭਗਤੀ ਦੇ ਪ੍ਰਤਾਪ ਕਰਕੇ ਭਗਤ ਉੱਚੀ ਪਦਵੀ ਨੂੰ ਪ੍ਰਾਪਤ ਤੇ ਪ੍ਰਮਾਤਮਾ ਦੇ ਚਰਨਾਂ ਨਾਲ ਅਭੇਦ ਹੋ ਜਾਂਦੇ ਨੇ। ਸਤਿਗੁਰੂ ਫਿਰ ਫਰਮਾਨ ਕਰਦੇ ਨੇ ਪਾਵਨ ਗੁਰਬਾਣੀ ਦੇ ਅੰਦਰ ਕਿ ਭਗਤ ਜਿਹੜੇ ਆ, ਜਿਵੇਂ ਹੁਣ ਭਗਤ ਨਾਮਦੇਵ, ਹਰ ਭਗਤਾਂ ਹਰ ਆਰਾਧਿਆ ਹਰ ਕੀ ਵਡਿਆਈ, ਹਰ ਕੀਰਤਨ ਭਗਤ ਨਿਤ ਗਾਵਦੇ ਹਰ ਨਾਮ ਸੁਖਦਾਈ। ਹਰੀ ਦੇ ਭਗਤ ਹਰੀ ਨੂੰ ਸਿਮਰਦੇ ਆ ਤੇ ਹਰੀ ਦੀ ਸਿਫਤ ਸਲਾਹ ਕਰਦੇ। ਭਗਤ ਸਦਾ ਹਰੀ ਪਰਮੇਸ਼ਰ ਦਾ ਕੀਰਤਨ ਗਾਉਂਦੇ ਆ ਤੇ ਹਰੀ ਦਾ ਸੁਖਦਾਈ ਨਾਮ ਵੀ ਜਪਦੇ ਆ। ਹਰ ਭਗਤਾਂ ਨੂੰ ਨਿਤ ਨਾਵੈ ਦੀ ਵਡਿਆਈ, ਬਖਸ਼ਿ ਨਿਤ ਚੜ੍ਹੈ ਸਵਾਈ। ਹਰ ਭਗਤਾਂ ਨੂੰ ਥਿਰ ਘਰੀ ਬਹਾਲਿਓ ਆਪਣੀ ਪੈਜ ਰਖਾਈ। ਭਗਤਾਂ ਨੇ ਭਗਤਾਂ ਨੂੰ ਸਦਾ ਲਈ ਨਾਮ ਜਪਣ ਦਾ ਜਿਹੜਾ ਗੁਣ ਬਖਸ਼ਿਆ ਗੁਰੂ ਨੇ। ਤੇ ਜੋ ਦਿਨੋਂ ਦਿਨ ਸਵਾਇਆ ਵੱਧਦਾ, ਪ੍ਰਭੂ ਨੇ ਆਪਣੇ ਬਿਰਦ ਦੀ ਲਾਜ ਰੱਖੀ ਤੇ ਆਪਣੇ ਭਗਤਾਂ ਨੂੰ ਹਿਰਦੇ ਵਿੱਚ ਅਡੋਲ ਕਰ ਦਿੱਤਾ, ਭਾਵ ਮਾਇਆ ਦੇ ਪਿੱਛੇ ਨਹੀਂ ਲੱਗਣ ਦਿੱਤਾ, ਡੋਲਣ ਤੋਂ ਰੱਖ ਲਿਆ। ਪਰਮੇਸ਼ਰ ਨੇ ਕਿਰਪਾ ਕਰਕੇ ਭਗਤਾਂ ਨੂੰ ਆਪਣੇ ਚਰਨਾਂ ਨਾਲ ਲਾ ਲਿਆ। ਭਗਤੀ ਉਪਜਦੀ ਤਾਂ ਹੈ ਜਦੋਂ ਸਾਡਾ ਹਿਰਦਾ ਸ਼ੁੱਧ ਹੈ। ਨਿੰਦਾ ਪਾਸੋਂ ਹਰ ਲੇਖਾ ਮੰਗਸੀ, ਬਹੁ ਦੇ ਸਜਾਈ। ਜੇਹਾ ਨਿੰਦਕ ਆਪਣੇ ਜੀ ਕਮਾਵਦੇ ਤੇਹੋ ਫਲ ਪਾਈ। ਅੰਦਰ ਕਮਾਣਾ ਸਰ ਪਰ ਉਗੜੈ, ਭਾਵੇਂ ਕੋਈ ਧਰਤੀ ਵਿੱਚ ਕਮਾਈ। ਮਹਾਰਾਜ ਕਹਿੰਦੇ ਨਾ, ਨਿੰਦਕਾਂ ਕੋਲੋਂ ਪ੍ਰਭੂ ਲੇਖਾ ਮੰਗਦਾ। ਫਿਰ ਜਿਹੜੇ ਭਗਤਾਂ ਦੀ ਨਿੰਦਿਆ ਕਰਦੇ ਆ ਬਹੁਤੀ ਸਜ਼ਾ ਦਿੰਦਾ। ਨਿੰਦਕ ਜਿਹੋ ਜਿਹਾ ਆਪਣੇ ਮਨ ਵਿੱਚ ਕਮਾਉਂਦੇ ਆ ਤੇ ਇਹੋ ਜਿਹਾ ਉਹਨਾਂ ਨੂੰ ਫਲ ਮਿਲਦਾ, ਕਿਉਂਕਿ ਅੰਦਰ ਬੈਠ ਕੇ ਕੀ ਕੀਤਾ ਹੋਇਆ ਕੰਮ ਜ਼ਰੂਰ ਪ੍ਰਗਟ ਹੋ ਜਾਂਦਾ। ਭਾਵੇਂ ਕੋਈ ਧਰਤੀ ਵਿੱਚ ਲੁੱਕ ਕੇ ਕਰੇ, ਪਰ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਅਸੀਂ ਜੀਵ ਜੰਤੂ ਸਾਰੇ ਹੀ ਹਾਂ। ਹੁਣ ਚੁਰਾਸੀ ਲੱਖ ਜੂਨ ਹੈ, ਬਿਆਲੀ ਲੱਖ ਜੂਨ ਆ ਜਿਹੜੀ ਉਹ ਜਲ 'ਚ ਹੈ, ਇੱਕੀ ਲੱਖ ਅਸਮਾਨ 'ਚ ਹੈ, ਇੱਕੀ ਲੱਖ ਆਪਾਂ ਧਰਤੀ 'ਤੇ ਆ, ਬਿਆਲੀ ਲੱਖ ਜਿਹੜੀ ਜੀਵ ਹੈ ਨਾ ਉਹ ਜਲ 'ਚ ਹੈ। ਤੇ ਜੀਵ ਬਿਆਲੀ ਲੱਖ ਜੀਆਂ ਨੂੰ ਵੀ ਪਾਲਣ ਵਾਲਾ ਪਰਮੇਸ਼ਰ ਹੈ। ਹੁਣ ਵੇਖੋ ਕਿੱਡੇ ਕਿੱਡੇ ਜੀਵ ਹੋਣਗੇ ਜਿਹੜੇ ਬਿਆਲੀ ਲੱਖ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਬਈ ਬੜੀਆਂ ਕਸਮਾਂ ਨੇ ਜੀਵਾਂ ਦੀਆਂ, ਜੰਤੂਆਂ ਦੀਆਂ, ਪਰ ਪਰਮੇਸ਼ਰ ਪਾਲਣ ਵਾਲਾ ਹੈ। ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ, ਤੇ ਦਾਸ ਪ੍ਰਭੂ ਦੀ ਵਡਿਆਈ ਵੇਖ ਕੇ ਖੁਸ਼ ਹੁੰਦਾ ਹੈ। ਇਸੇ ਕਰਕੇ ਸਤਿਗੁਰੂ ਫਰਮਾਨ ਕਰਦੇ ਨੇ ਪਾਵਨ ਗੁਰਬਾਣੀ ਅੰਦਰ, ਭਗਤਾਂ ਦਾ ਆਪ ਰਾਖਾ ਹੈ, ਆਪ ਚਿਤਨ ਵਾ ਚਿਤਵਨ ਵਾਲਾ ਹੈ, ਉਹਨਾਂ ਦਾ ਕੀ ਕੋਈ ਵਿਗਾੜ ਸਕਦਾ? ਭਾਵ ਕਿ ਕੁਝ ਕੋਈ ਵਿਗਾੜ ਨਹੀਂ ਸਕਦਾ। ਭਗਤ ਜਨਾਂ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕਰੀਐ। ਗੁਮਾਨ ਕਰੈ ਮੂੜ ਗੁਮਾਨੀਆਂ ਵਿਸ ਖਾਧੀ ਮਰੀਐ। ਆਏ ਲਗੇ ਨੀ ਦੇ ਥੋੜੇ ਜੋ ਪੱਕਾ ਖੇਤ ਲੁਣੀਐ। ਜਿਹੇ ਕਰਮ ਕਮਾਵਦੇ ਤੇਵੇ ਹੋ ਭਣੀਐ। ਜਨ ਨਾਨਕ ਕਾ ਖਾਸਮ ਵੱਡਾ ਹੈ, ਸਭਨਾ ਦਾ ਧਣੀਐ। ਕਹਿੰਦੇ ਭਾਵ ਕਿ ਕੁਝ ਕੋਈ ਵਿਗਾੜ ਨਹੀਂ ਸਕਦਾ। ਮੂਰਖ ਅਹੰਕਾਰੀ ਮਨੁੱਖ ਜਿਹੜੇ ਹੈ ਉਹ ਹੰਕਾਰ ਕਰਦੇ, ਹੰਕਾਰ ਰੂਪੀ ਜ਼ਹਿਰ ਖਾ ਖਾਧਿਆਂ ਮਰਦੇ, ਕਿਉਂਕਿ ਜਿਸ ਜ਼ਿੰਦਗੀ ਦੇ ਮਾਣ ਕਰਦੇ ਉਸ ਦੀ ਗਿਣਤੀ ਥੋੜੇ ਦਿਨ ਆਖਰ ਮੁੱਕ ਜਾਂਦੇ ਨੇ। ਜਿਵੇਂ ਪੱਕਾ ਫਸਲ, ਜਦੋਂ ਫਸਲ ਪੱਕ ਜਾਂਦੀ ਉਹਨੂੰ ਆਪਾਂ ਕੱਟ ਲੈਂਦੇ ਹਾਂ, ਅਤੇ ਇਹੋ ਜਿਹੇ ਅਹੰਕਾਰ ਕੰਮ ਕਰਦੇ ਦਰਗਾਹ ਵਿੱਚ ਵੀ ਉਹੋ ਜਿਹੇ ਅਖਵਾਉਂਦੇ ਆ, ਭਾਵ ਉਹੋ ਜਿਹਾ ਫਲ ਪਾਉਂਦੇ ਆ। ਪਰ ਜੇ ਪ੍ਰਭੂ ਦਾ ਮਾਲਕ ਹੈ ਤੇ ਵੱਡਾ ਹੈ, ਉਹ ਆਪਣੇ ਦਾਸ ਦਾ ਰਾਖਾ ਹੈ। ਜਿਵੇਂ ਖੇਲਤ ਖੇਲਤ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਬੜੇ ਬੜੇ ਚਾਅ ਨਾਲ ਭਗਤ ਨਾਮਦੇਵ ਜੀ ਮੰਦਰ 'ਚ ਗਏ। ਮੰਦਰ 'ਚ ਜਦੋਂ ਗਏ ਨਾ, ਉੱਥੇ ਕੀ ਹੋਇਆ, ਇਹ ਲੋਕ ਕਹਿੰਦੇ ਮੇਰੀ ਜਾਤ ਹੀਨੜੀ ਸਮਝਦੇ ਆ। ਭਗਤ ਨਾਮਦੇਵ ਨੂੰ ਬਾਹੋਂ ਫੜ ਕੇ ਨਾ ਮੰਦਰ ਚੋਂ ਕੱਢ ਦਿੱਤਾ ਵੀ ਤੂੰ ਮੰਦਰ ਸਾਡੇ ਚ ਮੰਦਰ ਚ ਨਹੀਂ ਵੜ ਸਕਦਾ, ਤੂੰ ਭਗਤੀ ਨਹੀਂ ਕਰ ਸਕਦਾ। ਜਦੋਂ ਫੜ ਕੇ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਫਿਰ ਲਾਂਭੇ ਕਿਹਨੂੰ ਦਿੰਦਾ ਹੈ? ਪਰਮੇਸ਼ਰ ਨੂੰ, ਵਾਹਿਗੁਰੂ ਨੂੰ। ਕਹਿੰਦਾ ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਹੇ ਪ੍ਰਭੂ, ਮੈਂ ਛੀਂਬੇ ਦੇ ਘਰ ਕਿਉਂ ਜੰਮ ਪਿਆ? ਮੇਰੀ ਜਾਤ ਛੋਟੀ ਕਰਕੇ ਮੈਨੂੰ ਕੱਢ ਦਿੱਤਾ, ਮੇਰੀ ਜਾਤ ਨੇ ਬੜੀ ਨੀਵੀਂ ਆਖਿਆ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੈ ਪਾਛਾ ਬੈਠਾ ਜਾਏ। ਮੈਂ ਆਪਣੀ ਕੰਬਲੀ ਲੈ ਕੇ ਉੱਥੋਂ ਮੁੜ ਕੇ ਤੁਰ ਪਿਆ ਤੇ ਪ੍ਰਭੂ ਮੈਂ ਤੇਰੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਬਹਿ ਗਿਆ। ਜਦੋਂ ਪਿਛਲੇ ਪਾਸੇ ਜਾ ਕੇ ਬਹਿ ਗਏ ਨਾ ਭਗਤ ਨਾਮਦੇਵ ਜੀ, ਤੇ ਪਰਮੇਸ਼ਰ ਫਿਰ ਪ੍ਰਗਟ ਹੋਇਆ, ਭਗਤੀ ਕੀਤੀ ਪਿੱਛੇ ਬਹਿ ਕੇ ਤੇ ਮੰਦਰ ਦਾ ਮੂੰਹ ਹੀ ਘੁਮਾ ਦਿੱਤਾ। ਮੰਦਰ ਦਾ ਮੁੱਖ ਜਿਹੜਾ ਸੀ ਦਰਵਾਜ਼ਾ ਭਗਤ ਨਾਮਦੇਵ ਲਈ ਕਰਤਾ। ਫਿਰ ਮਹਾਰਾਜ ਨੇ ਇਹ ਵੀ ਕਿਹਾ ਕਿ ਦੱਸ ਜੇ ਕਹਿ ਦੇਵੇਂ ਤਾਂ ਧਰਤੀ ਨੂੰ ਮੈਂ ਥੱਲੇ ਜਿਹੜੀ ਇਹ ਧਰਤੀ ਇਹਨੂੰ ਉੱਪਰ ਕਰ ਦਿਆਂ, ਦੱਸ ਮੈਂ ਤਬਾਹੀ ਕਰ ਦਿਆਂ। ਪਰ ਪਰਮੇਸ਼ਰ ਅੱਗੇ ਭਗਤ ਕੀ ਕਹਿੰਦਾ? ਭਗਤ ਕਹਿੰਦਾ ਮਹਾਰਾਜ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ ਭਗਤ ਜਨਾ ਕਾ ਦੇਹੁਰਾ ਫਿਰੈ। ਪ੍ਰਭੂ ਦੀ ਅਚਰਜ ਖੇਡ ਵਰਤੀ। ਕਹਿੰਦੇ ਜਿਵੇਂ ਜਿਵੇਂ ਉਹ ਫਿਰ ਆਪਣੀ ਭਗਤੀ ਗਾਉਂਦਾ, ਸਿਮਰਨ ਕਰਦਾ, ਉਸ ਦਾ ਮੰਦਰ ਉਸ ਦੇ ਭਗਤਾਂ ਦੀ ਖਾਤਰ, ਉਸ ਦੇ ਸੇਵਕਾਂ ਖਾਤਰ ਫਿਰਦਾ ਜਾ ਰਿਹਾ, ਘੁੰਮਦਾ ਜਾ ਰਿਹਾ। ਪਰਮੇਸ਼ਰ ਨੇ ਬਹੁਤ ਜਦੋਂ ਪ੍ਰਗਟ ਹੋ ਕੇ ਵੀ ਕਿਹਾ ਵੀ ਦੱਸ ਮੈਂ ਕੀ ਕਰਾਂ ਤੇਰੇ ਲਈ, ਤਾਂ ਹੱਥ ਜੋੜ ਕੇ ਫੇਰ ਵੀ ਨਹੀਂ ਇਹ ਕਿਹਾ ਕਿ ਇਹਨਾਂ ਨੂੰ ਭਾਰੀ ਸਜ਼ਾ ਦੇ, ਕਿਉਂਕਿ ਉਸ ਨੇ ਨਮਸਕਾਰ ਕੀਤੀ ਹੈ। ਪਰਮੇਸ਼ਰ ਦੀ ਸਦਾ ਹੀ ਭਗਤੀ ਕਰਦੇ ਰਹੋ। ਭਗਤ ਅਖਵਾਉਣ ਵਾਲਾ, ਭਗਤੀ ਕਰਨੀ ਜਿਹੜੀ ਉਹ ਸੌਖੀ ਨਹੀਂ, ਭਗਤ ਕਹਾਉਣਾ ਸੌਖਾ ਹੈ। ਕਿਉਂਕਿ ਭਗਤੀ ਤੇ ਭਗਤ ਕਿੱਥੋਂ ਉਪਜਦਾ ਹੈ? ਸੇਵਾ ਤੋਂ, ਗੁਰੂ ਦੀ ਸੇਵਾ ਤੋਂ। ਜਦੋਂ ਸਾਡਾ ਤਨ ਮਨ ਸਰੀਰ ਸਾਰਾ ਅਰਪਣ ਕਰ ਦਈਏ ਨਾ ਗੁਰੂ ਨੂੰ, ਤੇ ਫੇਰ ਹੀ ਸਤਿਗੁਰੂ ਕਿਰਪਾ ਕਰਦਾ ਹੈ। ਇੱਥੇ ਸਮਾਪਤੀ ਹੈ। ਜਿੰਨੀਆਂ ਸੰਗਤਾਂ ਗੁਰਸਥਾਨਾਂ ਤੇ ਪਹੁੰਚੀਆਂ ਨੇ, ਧੰਨਵਾਦ। ਜੀਓ ਆਇਆਂ, ਜੀਓ ਆਇਆਂ। ਆਓ ਆਨੰਦ ਸਾਹਿਬ ਛੇ ਪੌੜੀਆਂ ਦੇ ਜਾਪ ਕਰਕੇ ਗੁਰ ਚਰਨਾਂ 'ਚ ਅਰਦਾਸ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ। ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ ਸਬਦ ਸਬਦੋ ਤਾਂ ਗਾਵ ਹਰਿ ਕੇਰਾ ਮਾਨ ਜਨੀ। ਕਹਿ ਨਾਨਕ ਆਨੰਦ ਹੋਆ ਸਤਿਗੁਰੂ। ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ।
ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ। ਕਹਿ ਨਾਨਕ ਮਨ ਮੇਰੇ ਸਾਚੇ ਸਾਹਿਬਾ ਕਿਆ ਨਹੀਂ ਘਰ। ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾ। ਨਾਮ ਜਿਨ ਕੈ ਮਨ ਵਸਿਆ ਵਾਜੇ। ਕਹਿ ਨਾਨਕ ਸੱਚੇ ਸਾਹਿਬ ਤੇਰਾ ਸਾਚਾ ਨਾਮ ਮੇਰਾ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ। ਘਰ ਸਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ। ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਏ ਵਡਿਆ। ਕਹਿ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰ ਸਾਚਾ ਨਾਮ ਮੇਰਾ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ। ਪੰਜ ਦੂਤ ਤੁਧ ਵਾਸ ਕੀਤੇ ਕਾਲ ਕੰਟਕ ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ। ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸ। ਦੁਖ ਰੋਗ ਸੰਤਾਪ ਉਤਰੇ ਸੁਣੀ ਸਾਚੀ। ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪਨੀਤ ਕਹਤੇ ਪਵਿੱਤ ਸਤ ਗੁਰ ਰਹਿਆ ਭਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸਲੋਕ ਪਵਨ ਗੁਰੂ ਮਾਤਾ ਧਰਤ ਦਿਵਸ ਰਾਤ ਦੋਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਕਰਮੀ ਆਪ। ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਾਕਤ। ਨਾਨਕ ਤੇ ਮੁਖ ਉਜਲੇ ਕੇਤੇ ਛੁੱਟੇ। ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।